ਵਿੱਚ ਪਰਲ ਕੰਪਨੀ ਹੈ ਇੱਕ, ਉਹਦੀ ਬਹੁਤ ਜ਼ਮੀਨ ਹੈ।
ਅੱਛਾ ਜੀ। ਅੱਛਾ ਜੀ।
ਹਾਂਜੀ, ਜਿਹੜੇ ਪਰਲ ਜਿਹਨੇ ਬਹੁਤ ਜ਼ਿਆਦਾ ਉਹ ਕੀਤਾ, ਜਿਹਦੇ ਜਿਹਦੇ ਪੈਸੇ ਅੱਜ ਤੱਕ ਨਹੀਂ ਮੁੜੇ, ਉਹ ਉਹਨਾਂ ਨੇ ਉਸ ਪੈਸੇ ਦਾ ਕੀਤਾ ਕਿ ਉਹਨਾਂ ਨੇ ਜ਼ਮੀਨਾਂ ਹੀ ਖਰੀਦੀਆਂ
ਘਪਲਾ ਕੀਤਾ। ਹਾਂਜੀ। ਅੱਛਾ, ਪਰਲ ਕੰਪਨੀ ਨੇ ਇੱਥੇ ਜ਼ਮੀਨਾਂ ਖਰੀਦੀਆਂ ਆ।
ਖਰੀਦੀਆਂ ਜੀ। ਉਹਨਾਂ ਦੇ ਮਤਲਬ ਉਹਨਾਂ ਦੇ ਅਕੋਰਡਿੰਗ ਜਿਹੜੇ ਉਹਨਾਂ ਦੇ ਪਲਾਨ ਸੀ, ਉਹ ਕਿਸੇ ਟਾਈਮ 'ਤੇ ਉਹਨਾਂ ਨੇ ਇੱਥੇ ਰਿਜ਼ੋਰਟ ਬਣਾਉਣੇ ਸੀ।
ਅੱਛਾ ਜੀ।
ਉਹਨਾਂ ਨੇ ਇੱਥੇ ਵੱਡੇ ਵੱਡੇ ਕੋਈ ਜਿਹੜਾ ਜਾਪਾਨ ਪ੍ਰੋਜੈਕਟ ਦੇ ਨਾਮ ਨਾਲ ਫੇਮਸ ਹੋਇਆ, ਕੰਢੀ ਏਰੀਏ ਦੇ ਵਿੱਚ ਲੱਗਾ।
ਠੀਕ ਹੈ ਜੀ। ਅੱਛਾ ਜੀ।
ਜਾਪਾਨ ਨੂੰ ਕੀ ਜ਼ਰੂਰਤ ਹੈ ਜੀ ਕਿ ਸਾਡੀ ਕੰਢੀ ਦੇ ਵਿੱਚ ਪੈਸਾ ਦੇ?
ਬਿਲਕੁਲ ਭਾਜੀ।
ਕਿਉਂ ਕੰਪਨੀਆਂ ਆ ਗਈਆਂ, ਵੱਡੇ ਵਪਾਰੀ ਆ ਗਏ।
ਜੀ।
ਹੁਣ ਉਹਨਾਂ ਨੇ ਜਿਹਨੂੰ ਇੱਕ ਵਾਰੀ ਇਕੱਠਾ ਪੈਸਾ ਦੇ ਦਿੱਤਾ, ਉਹ ਤਾਂ ਫਿਰ ਤੁਹਾਨੂੰ ਪਤਾ ਉੱਥੇ ਰਹੇਗਾ ਨਹੀਂ।
ਹਾਂਜੀ। ਬਿਲਕੁਲ ਜੀ। ਭਾਜੀ, ਵਾਕਈ ਅੱਜ ਵੀ ਦੋ ਹਜ਼ਾਰ ਪੱਚੀ ਦਾ ਜਨਵਰੀ ਮਹੀਨਾ ਚੱਲਦਾ ਪਿਆ, ਆਪਾਂ ਪੁਰਾਣੀ ਇਹ ਲੋਕੀ ਖਰੀਦ ਲਏ।
ਬਿਲਕੁਲ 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 ਜੀ। ਉਹਨਾਂ ਨੇ ਫਿਰ ਉਹਨਾਂ ਨੇ ਮਾਈਗ੍ਰੇਟ ਕਰਤਾ ਨਾ ਉਹਨਾਂ ਨੂੰ।
ਬਿਲਕੁਲ ਜੀ।
ਹੁਣ ਜਿਹੜੇ ਜਿਹੜੇ ਇੱਥੋਂ ਦੇ ਮੂਲ ਵਸਿੰਦੇ,
ਇਹਦੀ ਜ਼ਮੀਨ 'ਚ ਨਾ ਕਰੋੜਾਂ ਕਰੋੜਾਂ ਦੇ ਫਾਰਮ ਹਾਊਸ ਬਣੇ ਹੋ ਆ।
ਬਿਲਕੁਲ
ਜੇ ਤੁਹਾਡੇ ਪਿੰਡ ਲੰਘ ਕੇ ਇੱਕ ਫਾਰਮ ਹਾਊਸ ਬਣਿਆ ਆ, ਇੱਕ ਪਰਲੇ ਪਾਸੇ ਫਾਰਮ ਹਾਊਸ ਬਣਿਆ, ਕੌਡਿਆਂ ਦੀ ਜ਼ਮੀਨ ਕਰੋੜਾਂ 'ਚ ਕਰ ਦੇਣੀ ਸੀਗੀ, ਲੋਕਾਂ ਨੇ ਕਹਿਣਾ ਜੰਗਲ 'ਚ ਘਰ ਮਿਲਦਾ ਪਿਆ।
ਕਰੋੜਾਂ 'ਚ ਹੋਣਾ ਸੀ, ਉਹ ਕਰੋੜਾਂ 'ਚ ਕਰ ਦੇਣੀ ਸੀ ਉਹਨਾਂ ਨੇ। ਹਾਂਜੀ, ਉਹ ਉਹਨਾਂ ਦਾ ਪਲਾਨ ਸਕਸੈਸਫੁਲ ਨਹੀਂ ਹੋ ਪਾਇਆ, ਉਹਦੇ ਕਰਕੇ ਉਹਨਾਂ ਨੇ ਸਸਤੀਆਂ ਤਾਂ ਖਰੀਦੀਆਂ ਪਿਆ।
ਅੱਛਾ ਜੀ। ਅੱਛਾ ਜੀ, ਜਿਵੇਂ ਕਿ
ਜੇ ਜਿਵੇਂ ਤੁਸੀਂ ਮੈਡੀ ਮੈਡੀਸਨਲ ਪਲਾਂਟ ਲਗਾ ਲਓ, ਮੈਡੀਕਲ ਪਲਾਂਟ, ਜਿਹਦਾ ਜੜ।
ਅੱਛਾ ਅੱਛਾ ਜੀ, ਉਹ ਲਾ ਸਕਦੇ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਕਰਮਵੀਰ, ਅੱਜ ਲੈ ਕੇ ਆ ਸੱਜਣੋ ਇੱਕ ਨਵਾਂ ਬਲੌਗ। ਅਸੀਂ ਹੁਸ਼ਿਆਰਪੁਰ ਦੇ ਜੰਗਲਾਂ 'ਚ ਘੁੰਮ ਰਹੇ ਹਾਂ। ਕਾਫੀ ਸਮੇਂ ਤੋਂ ਮੈਂ ਵੀਡੀਓ ਪਾਈਆਂ ਸੀ, ਇੱਕ ਲੱਖ ਨੂੰ ਕਿੱਲਾ, ਦੋ ਲੱਖ ਨੂੰ ਕਿੱਲਾ, ਅਲੱਗ-ਅਲੱਗ ਚੀਜ਼ਾਂ ਸੀਗੀਆਂ। ਪਿੰਡ ਕੋਟ ਦੇ ਵਿੱਚ ਪੁੱਜੇ ਸੀ ਤੇ ਸਥਾਨਕ ਲੋਕਾਂ ਤੋਂ ਪਤਾ ਲੱਗਾ ਜਿਹੜੀ ਜੜ੍ਹ ਵਾ ਇਹ ਪਿੰਡਾਂ ਨੂੰ ਬਰਬਾਦ ਕਰਨੀ ਵੱਡੇ ਵਪਾਰੀ ਆ। ਇਹ ਪਿੰਡਾਂ ਨੂੰ ਪੈਸੇ ਨੇ ਬਰਬਾਦ ਨਹੀਂ ਕੀਤਾ, ਸਹੂਲਤਾਂ ਨੇ ਬਰਬਾਦ ਨਹੀਂ ਕੀਤਾ, ਵੱਡੇ ਲੋਕਾਂ ਨੇ ਬਰਬਾਦ ਕੀਤਾ। ਬਾਕੀ ਸਾਡੇ ਨਾਲ ਇਸ ਪਿੰਡ ਦੇ ਪੰਡਤ ਜੀ ਆ, ਗੱਲਬਾਤ ਕਰਦੇ ਆ। ਭਾਜੀ ਨਮਸਕਾਰ ਜੀ।
ਨਮਸਕਾਰ ਜੀ।
ਭਾਜੀ, ਸੱਚਾਈ ਆ ਜੋ ਪਿੰਡ ਵਾਸੀ ਗੱਲਾਂ ਕਰਦੇ ਕਿ ਸਾਨੂੰ ਤਾਂ ਉਜਾੜਨ ਵਾਲੇ ਵੱਡੇ ਵਪਾਰੀ ਆ। ਇੱਕ ਲੱਖ ਨੂੰ ਕਿੱਲਾ ਅੱਜ ਵੀ ਮਿਲਦਾ ਇੱਥੇ, ਦੋ ਹਜ਼ਾਰ ਪੱਚੀ ਚੱਲਦਾ ਪਿਆ।
ਬਿਲਕੁਲ ਸਹੀ ਹੈ ਜੀ, ਬਿਲਕੁਲ ਬਿਲਕੁਲ।
ਭਾਜੀ ਕੀ ਰੀਜ਼ਨ ਵਾ?
ਇੱਥੇ ਇੱਦਾਂ ਹੋਇਆ ਜੀ, ਇੱਕ ਤਾਂ ਵੱਡੀਆਂ ਵੱਡੀਆਂ ਕੰਪਨੀਆਂ ਆ ਗਈਆਂ, ਵੱਡੇ ਵਪਾਰੀ ਆ ਗਏ।
ਜੀ।
ਹੁਣ ਉਹਨਾਂ ਨੇ ਜਿਹਨੂੰ ਇੱਕ ਵਾਰੀ ਇਕੱਠਾ ਪੈਸਾ ਦੇ ਦਿੱਤਾ, ਉਹ ਤਾਂ ਫਿਰ ਤੁਹਾਨੂੰ ਪਤਾ ਉੱਥੇ ਰਹੇਗਾ ਨਹੀਂ
ਹਾਂਜੀ। ਬਿਲਕੁਲ ਜੀ। ਭਾਜੀ ਵਾਕਈ ਅੱਜ ਵੀ ਦੋ ਹਜ਼ਾਰ ਪੱਚੀ ਦਾ ਜਨਵਰੀ ਮਹੀਨਾ ਚੱਲਦਾ ਪਿਆ, ਆਪਾਂ ਪੁਰਾਣੀ ਗੱਲ ਨਹੀਂ ਕਰਦੇ, ਅੱਜ ਵੀ ਪਹਾੜ ਜੰਗਲ ਲੋਕਾਂ ਨੇ ਖਰੀਦ ਲਏ, ਇਹ ਵੱਡੇ ਬੰਦਿਆਂ ਨੇ।
ਜੀ। ਬਿਲਕੁਲ ਬਿਲਕੁਲ ਬਿਲਕੁਲ
ਇਹ ਲੱਖ ਲੱਖ ਨੂੰ ਕਿੱਲਾ ਅੱਜ ਵੀ ਆ, ਅੱਜ ਵੀ ਹੈਗਾ।
ਹੈਗਾ ਜੀ, ਹਾਂਜੀ ਹੈਗਾ,
ਭਾਜੀ ਉਹ ਵਪਾਰੀਆਂ ਨੇ ਆਪਣੀਆਂ ਸਹੂਲਤਾਂ ਵਾਸਤੇ ਇਹ ਲੋਕੀ ਖਰੀਦ ਲਏ।
ਬਿਲਕੁਲ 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 ਜੀ। ਉਹਨਾਂ ਨੇ ਫਿਰ ਉਹਨਾਂ ਨੇ ਮਾਈਗ੍ਰੇਟ ਕਰਤਾ ਨਾ ਉਹਨਾਂ ਨੂੰ।
ਬਿਲਕੁਲ ਜੀ।
ਹੁਣ ਜਿਹੜੇ ਜਿਹੜੇ ਇੱਥੋਂ ਦੇ ਮੂਲ ਵਸਿੰਦੇ ਆ, ਉਹ ਉਹ ਇੱਥੋਂ ਮਾਈਗ੍ਰੇਟ ਹੋ ਗਏ ਫਿਰ
ਬਿਲਕੁਲ ਜੀ। ਉਹ ਮਾਈਗ੍ਰੇਟ ਜਦੋਂ ਪੈਸੇ ਦਾ ਲਾਲਚ ਮਿਲਿਆ, ਕੌਡੀਆਂ ਦੇ ਭਾਅ ਜ਼ਮੀਨ ਦੇ ਦਿੱਤੀ, ਤੀਹ ਹਜ਼ਾਰ ਨੂੰ ਕਿੱਲਾ, ਪੰਜਾਹ ਹਜ਼ਾਰ ਨੂੰ ਕਿੱਲਾ।
ਮਿਲਿਆ।
ਪਰ ਦੋਸਤ ਸੱਚ ਮੰਨਿਓ, ਕੋਟ ਪਿੰਡ ਦੇ ਵਿੱਚ, ਪਟਿਆਲ ਪਿੰਡ ਦੇ ਵਿੱਚ ਖੜ੍ਹੇ ਆ, ਜੰਗਲੀ ਏਰੀਆ ਆ। ਭਾਜੀ ਇਹ ਵੀ ਪਹਾੜ ਵੇਖਦੇ ਹੋਣਗੇ।
ਵਿਕਦੇ ਆ, ਪਰ ਲੋਕਾਂ ਨੂੰ ਹੁਣ ਕਿਤੇ ਨਾ ਕਿਤੇ ਥੋੜ੍ਹੀ ਬਹੁਤ ਸਮਝ ਆ ਚੁੱਕੀ ਹੈ ਵੈਸੇ ਕਿ ਇਹ ਇਹ ਆਉਣ ਵਾਲੇ ਟਾਈਮ 'ਚ ਇਹ ਹੀਰੇ ਮੋਤੀਆਂ ਨਾਲੋਂ ਵੀ ਮਹਿੰਗੇ ਜਗ੍ਹਾ ਹੋ ਜਾਣੀ ਹੈ, ਕਿਉਂਕਿ ਇਹ ਸਾਡੇ ਸੰਸਾਧ ਕੁਦਰਤੀ ਸੰਸਾਧਨ ਸਾਡੇ ਕੋਲ ਹੈਗੇ ਆ, ਅਸੀਂ ਇੱਥੋਂ ਦੇ ਬਹੁਤ ਅਮੀਰ ਵਿਅਕਤੀ ਹਾਂ।
ਸਮਝ ਆ ਚੁੱਕੀ ਆ। ਠੀਕ ਹੈ ਜੀ, ਬਿਲਕੁਲ ਭਾਜੀ, ਕੋਈ ਕੁਦਰਤੀ ਗੋਦ 'ਚ ਆਇਆ,
ਹੂੰ ਬਿਲਕੁਲ, ਅਤੇ ਇਹ ਇਹ ਸਾਨੂੰ ਸੋਚ ਕੇ ਚੱਲਣਾ ਚਾਹੀਦਾ ਹੈ ਜੀ।
ਸੋਚ ਕੇ ਚੱਲਣਾ ਪੈਣਾ। ਤੇ ਭਾਜੀ ਲੋਕਾਂ ਦੇ ਵਿੱਚ ਇੱਕ ਕੀ ਵਹਿਮ ਆ, ਲੋਕੀ ਹੁਣ ਛੱਡ ਕੇ ਜਾਂਦੇ ਪਏ ਆ ਹਨਾ, ਵਪਾਰੀ ਆਉਂਦੇ ਪਏ ਆ, ਮਤਲਬ ਕੌਡੀਆਂ ਦੀ ਜ਼ਮੀਨ 'ਚ ਨਾ ਕਰੋੜਾਂ ਕਰੋੜਾਂ ਦੇ ਫਾਰਮ ਹਾਊਸ ਬਣੇ ਹੋ ਆ।
ਬਿਲਕੁਲ
ਜਾਂ ਤੁਹਾਡੇ ਪਿੰਡ ਲੰਘ ਕੇ ਇੱਕ ਫਾਰਮ ਹਾਊਸ ਬਣਿਆ ਆ, ਇੱਕ ਪਰਲੇ ਪਾਸੇ ਫਾਰਮ ਹਾਊਸ ਬਣਿਆ ਆ। ਲੋਕਾਂ ਨੇ ਆਪਣੀ ਸਹੂਲਤ ਵਾਸਤੇ ਮੈਨੂੰ ਲੱਗਦਾ ਨਹੀਂ ਦਸ ਹਜ਼ਾਰ ਨੂੰ ਕਿੱਲਾ ਵੀ ਜ਼ਮੀਨ ਲਈ ਹੋਊਗੀ, ਹਨਾ ਜੀ, ਸਸਤੀਆਂ ਜ਼ਮੀਨਾਂ ਲੈ ਲਈਆਂ।
ਬਿਲਕੁਲ ਬਿਲਕੁਲ, ਕਾਫੀ ਸਸਤੀਆਂ ਲਈਆਂ। ਇੱਥੇ ਸਾਡੇ ਪਿੰਡ ਦੇ ਵਿੱਚ ਪਰਲ ਕੰਪਨੀ ਹੈ ਇੱਕ, ਉਹਦੀ ਬਹੁਤ ਜ਼ਮੀਨ ਹੈ।
ਅੱਛਾ ਜੀ, ਅੱਛਾ ਜੀ,
ਹਾਂਜੀ, ਜਿਹੜੇ ਪਰਲ ਜਿਹਨੇ ਬਹੁਤ ਜ਼ਿਆਦਾ ਉਹ ਕੀਤਾ, ਜਿਹਦੇ ਜਿਹਦੇ ਪੈਸੇ ਅੱਜ ਤੱਕ ਨਹੀਂ ਮੁੜੇ, ਉਹ ਉਹਨਾਂ ਨੇ ਉਸ ਪੈਸੇ ਦਾ ਕੀਤਾ ਕਿ ਉਹਨਾਂ ਨੇ ਜ਼ਮੀਨਾਂ ਹੀ ਖਰੀਦੀਆਂ
ਘਪਲਾ ਕੀਤਾ। ਹਾਂਜੀ। ਅੱਛਾ, ਪਰਲ ਕੰਪਨੀ ਨੇ ਇੱਥੇ ਜ਼ਮੀਨਾਂ ਖਰੀਦੀਆਂ ਆ।
ਖਰੀਦੀਆਂ ਜੀ। ਉਹਨਾਂ ਦੇ ਮਤਲਬ ਉਹਨਾਂ ਦੇ ਅਕੋਰਡਿੰਗ ਜਿਹੜੇ ਉਹਨਾਂ ਦੇ ਪਲਾਨ ਸੀ, ਉਹ ਕਿਸੇ ਟਾਈਮ 'ਤੇ ਉਹਨਾਂ ਨੇ ਇੱਥੇ ਰਿਜ਼ੋਰਟ ਬਣਾਉਣੇ ਸੀ, ਉਹਨਾਂ ਨੇ ਇੱਥੇ ਵੱਡੇ ਵੱਡੇ ਕੋਈ ਕਨਵੈਂਟ ਸਕੂਲ ਖੋਲ੍ਹਣੇ ਸੀ, ਉਹਨਾਂ ਨੇ ਇੱਥੇ ਕੋਈ ਕਲੋਨੀਆਂ ਵਸਾਉਣੀਆਂ ਸੀ।
ਅੱਛਾ ਜੀ, ਅੱਛਾ ਜੀ। ਭਾਜੀ ਉਹ ਜੰਗਲ ਹੀ ਸਾਰਾ ਲੈ ਗਏ
ਚ ਬਹੁਤ ਜੰਗਲ ਹੈ ਉਹਨਾਂ ਕੋਲ,
ਭਾਜੀ। ਲੋਕੀ ਫਿਰ ਜਿਹੜਾ ਲੋਕਾਂ ਦਾ ਪੈਸਾ ਮਰ ਗਿਆ, ਉਹਨਾਂ ਲੋਕਾਂ ਦਾ ਭਾਜੀ ਬਹੁਤ ਪੈਸਾ ਮਾਰਿਆ ਆ, ਕਰੋੜਾਂ ਦੇ ਹਿਸਾਬ, ਅਰਬਾਂ ਦੇ ਹਿਸਾਬ ਨਾਲ।
ਪਰ ਜਿੱਦਾਂ ਉਹ ਚਾਹੁੰਦੇ ਸੀ ਡਿਵੈਲਪ ਕਰਨਾ, ਉਹ ਹੋ ਨਹੀਂ ਪਾਇਆ।
ਉਹ ਨਹੀਂ
ਉਹਨਾਂ ਨੇ ਹੁਣ ਇੱਥੋਂ ਸਸਤੀਆਂ ਜ਼ਮੀਨਾਂ ਤਾਂ ਖਰੀਦ ਲਈਆਂ, ਇੱਥੋਂ ਦੀ ਜ਼ਮੀਨਾਂ ਦੇ ਰੇਟ ਵਧੇ ਨਹੀਂ।
ਨਹੀਂ ਵਧੇ।
ਉਹ ਅਗਰ ਵੱਧ ਜਾਂਦੇ ਤਾਂ ਲੋਕਾਂ ਦੇ ਪੈਸੇ ਮੁੜ ਜਾਣੇ ਸੀ।
ਬਿਲਕੁਲ ਜੀ,
ਅੱਛਾ, ਜਿੱਦਾਂ ਵਧਣੇ ਕਿੱਦਾਂ ਸੀ, ਇੱਥੇ ਕਿਸੇ ਨਾ ਕਿਸੇ ਤਰੀਕੇ ਜਿੱਦਾਂ ਕਨਵੈਂਟ ਸਕੂਲ ਹੋ ਜਾਂਦਾ ਕੋਈ ਕੋਈ ਪਹਾੜੀ ਦੇ ਵਿੱਚ, ਇੱਦਾਂ ਕੋਈ ਹੋਸਪਿਟਲ ਹੋ ਜਾਂਦਾ ਇੱਥੇ, ਕੋਈ ਇੱਥੇ ਇੱਦਾਂ ਦਾ ਕੋਈ ਸੁਵਿਧਾ ਹੋਰ ਹੋ ਜਾਂਦੀ।
ਬਿਲਕੁਲ ਜੀ। ਹਾਂਜੀ ਹਾਂਜੀ
ਜਿੱਦਾਂ ਹੁਣ ਮੰਨ ਲਓ ਵੀ ਕਿਸੇ ਨੂੰ ਸਿੱਧਾ ਹੀ ਕਹਿਣਾ ਸੀ ਵੀ ਫਲਾਨੀ ਜਗ੍ਹਾ ਪਰ ਇੰਨੇ ਇੰਨੇ ਬਾਈ ਇੰਨੇ ਦਾ ਇੱਕ ਬੰਗਲੋ ਮਿਲਦਾ ਜੀ, ਜਿਸ ਦਾ ਉਹਨਾਂ ਨੇ ਬਣਾ ਕੇ ਦੇਣਾ ਸੀ ਉਹ ਕਰੋੜਾਂ 'ਚ ਹੋਣਾ ਸੀ,
ਹਾਂਜੀ। ਕੌਡੀਆਂ ਦੀ ਜ਼ਮੀਨ ਕਰੋੜਾਂ 'ਚ ਕਰ ਦੇਣੀ ਸੀਗੀ, ਲੋਕਾਂ ਨੇ ਕਹਿਣਾ ਜੰਗਲ 'ਚ ਘਰ ਮਿਲਦਾ ਪਿਆ।
ਉਹ ਕਰੋੜਾਂ 'ਚ ਕਰ ਦੇਣੀ ਸੀ ਉਹਨਾਂ ਨੇ। ਹਾਂਜੀ, ਉਹ ਉਹਨਾਂ ਦਾ ਪਲਾਨ ਸਕਸੈਸਫੁਲ ਨਹੀਂ ਹੋ ਪਾਇਆ।
ਅੱਛਾ ਜੀ,
ਉਹਦੇ ਕਰਕੇ ਉਹਨਾਂ ਨੇ ਸਸਤੀਆਂ ਤਾਂ ਖਰੀਦੀਆਂ, ਪਰ ਉਹ ਸਸਤੀਆਂ ਖਰੀਦਣ ਨਾਲ ਜਿਹੜਾ ਹੁਣ ਅੱਜ ਤੱਕ ਕੇਸ ਚੱਲਦਾ ਉਹਦਾ, ਲੇਕਿਨ ਹੋਇਆ ਕਿ ਵੀ ਉਹਦੇ ਵਿੱਚੋਂ ਹੀ ਹੁਣ ਜਿਹੜੇ ਲੋਕਾਂ ਨੇ ਵੇਚ ਕੇ ਚਲੇ ਗਏ, ਉਹ ਤਾਂ ਇੱਥੋਂ ਮਾਈਗ੍ਰੇਟ ਹੋ ਗਏ ਨਾ।
ਅੱਛਾ ਜੀ, ਹਾਂਜੀ। ਹੋ ਗਏ ਉਹ ਮਾਈਗ੍ਰੇਟ, ਘਰ ਬਰਬਾਦ ਹੋ ਗਏ ਭਾਜੀ, ਲੋਕਾਂ ਦੇ ਘਰ ਵੀ ਖਰੀਦ ਲਏ।
ਇਹ ਸਾਡੇ ਸਾਡੇ ਇੱਕ ਵਰਡ ਹੁੰਦਾ ਜਿਹਨੂੰ ਅਸੀਂ ਕਹਿੰਦੇ ਗੈਰ ਗੈਰ ਮਲੂਸੀ।
ਅੱਛਾ ਜੀ,
ਗੈਰ ਮਲੂਸੀ ਮਤਲਬ ਇੱਥੋਂ ਜਿਹੜਾ ਮਤਲਬ ਮੂਲਭੂਤ ਆਪਣੀ ਜਗ੍ਹਾ ਤੋਂ ਉੱਠ ਕੇ ਚਲਾ ਜਾਂਦਾ।
ਅੱਛਾ ਜੀ,
ਔਰ ਇਹਦੇ ਪਿੱਛੇ ਥੋੜ੍ਹਾ ਬਹੁਤ ਸਰਕਾਰਾਂ ਦਾ ਵੀ ਹੱਥ ਰਹਿੰਦਾ, ਕਿਉਂਕਿ ਸਰਕਾਰਾਂ ਵੀ ਅਗਰ ਦੇਖੋ ਸਾਡੇ ਜਿੰਨੇ ਵੀ ਰਾਜਨੀਤਿਕ ਉਹ ਹੋਏ ਆ, ਸਰਕਾਰਾਂ ਕਿਆ ਕਹਿੰਦੀਆਂ ਕਿ ਉਹ ਸ਼ਹਿਰਾਂ ਨੂੰ ਵਸਾਉਣ ਵਾਲੇ ਪਾਸੇ ਨੂੰ ਜ਼ਿਆਦਾ ਜ਼ੋਰ ਦਿੰਦੀਆਂ, ਕਿਉਂਕਿ ਉਹਨਾਂ ਨੂੰ ਪਤਾ ਵੀ ਮੈਂ ਇੱਕ ਜਗ੍ਹਾ ਇਕੱਠ 'ਚ ਅਸੀਂ ਉਹ ਕਰ ਦਿੰਦੇ ਹਾਂ ਤਾਂ ਸਾਨੂੰ ਇੱਕ ਜਗ੍ਹਾ ਹੀ ਸੁਵਿਧਾ ਦੇਣੀ ਪੈਣੀ ਹੈ, ਤਾਂ ਉਹ ਉਹਨਾਂ ਨੂੰ ਸੌਖਾ ਹੋ ਜਾਂਦਾ ਦੇਣਾ।
ਹਾਂਜੀ, ਬਿਲਕੁਲ ਭਾਜੀ, ਹਾਂਜੀ, ਬਿਲਕੁਲ ਬਿਲਕੁਲ ਭਾਜੀ, ਹਾਂਜੀ
ਤਾਂ ਉੱਦਾਂ ਹੀ ਹੁਣ ਜੇ ਦੂਰ ਦੁਰਾਡੇ ਲੋਕ ਰਹਿੰਦੇ ਆ ਤਾਂ ਉਹਨਾਂ ਨੂੰ ਉਹਨਾਂ ਵਾਸਤੇ ਸੁਵਿਧਾ ਕੋਈ ਜਿੱਦਾਂ ਹੁਣ ਮੰਨ ਲਓ ਇੱਥੋਂ ਪੱਚੀ ਕਿਲੋਮੀਟਰ ਨੂੰ ਸੜਕ ਦੇਣੀ ਉਹਨਾਂ ਨੂੰ ਮੁਸ਼ਕਿਲ ਹੈ,
ਹਾਂਜੀ।
ਉਹ ਕੰਪਨੀ ਨੂੰ ਦੇਣੀ ਸੌਖੀ ਆ।
ਉਹ ਔਰ ਔਰ ਸ਼ਹਿਰ ਸ਼ਹਿਰ ਦੇ ਵਿੱਚ ਹੋਵੇ ਬੰਦਾ ਤਾਂ ਪੱਚੀ ਕਿਲੋਮੀਟਰ 'ਚ ਪੂਰਾ ਸ਼ਹਿਰ ਹੀ ਕਵਰ ਹੋ ਜਾਣਾ।
ਹਾਂਜੀ, ਬਿਲਕੁਲ ਭਾਜੀ।
ਉਹ ਪੱਚੀ ਕਿਲੋਮੀਟਰ ਇਕੱਲੇ ਪਿੰਡ ਨੂੰ ਗਈ, ਪੱਚੀ ਕਿਲੋਮੀਟਰ ਪੂਰੇ ਸ਼ਹਿਰ ਨੂੰ ਲੱਗ ਜਾਣੀ।
ਹਾਂਜੀ, ਠੀਕ ਹੈ ਜੀ।
ਉੱਥੇ ਲੋਕ ਵੀ ਜ਼ਿਆਦਾ, ਉਹਨਾਂ ਦਾ ਵੋਟਰ ਵੀ ਜ਼ਿਆਦਾ।
ਬਿਲਕੁਲ, ਵੋਟਰ ਵੀ ਜ਼ਿਆਦਾ। ਤੇ ਭਾਜੀ ਫਿਰ ਹੁਣ ਜਿਹੜੀ ਕੰਪਨੀਆਂ ਨੇ ਤਾਂ ਜ਼ਮੀਨਾਂ ਖਰੀਦੀਆਂ ਆ, ਫਿਰ ਹੁਣ ਤਾਂ ਲੋਕੀ ਜ਼ਮੀਨਾਂ ਲੈਂਦੇ ਨੇ ਕਿਉਂਕਿ ਲੋਕਾਂ ਨੂੰ ਸੱਚਾਈ ਪਤਾ ਲੱਗ ਗਈ ਕਿ ਜ਼ਮੀਨਾਂ ਦੇ ਉੱਪਰ ਨਾ ਤਾਂ ਖੇਤੀ ਹੋਣੀ ਆ, ਕਿ ਨਾ ਇੱਥੇ ਕੋਈ ਦਫਾ ਦੇ ਵਿੱਚ ਜ਼ਮੀਨਾਂ ਆਉਂਦੀਆਂ ਇਹ, ਹਨਾ।
ਹਾਂਜੀ ਹਾਂਜੀ ਜੀ ਜੀ ਜੀ
ਦਫਾ ਦੀ ਜ਼ਮੀਨ 'ਚ ਨਾ ਅਸੀਂ ਬੂਟਾ ਬਿਨਾਂ ਪਰਮਿਸ਼ਨ ਤੋਂ ਲਾ ਸਕਦੇ ਹਾਂ।
ਜੀ ਜੀ ਜੀ
ਲੱਖ ਰੁਪਈਆ ਕਿੱਲਾ, ਪੰਜਾਹ ਹਜ਼ਾਰ ਨੂੰ ਕਿੱਲਾ ਲੈ, ਭਾਜੀ ਕਰਾਂਗੇ ਕੀ ਆਪਾਂ ਫਿਰ ਉਹਦਾ?
ਭਾਜੀ ਇੱਥੇ ਬਹੁਤ ਕੁਝ ਕਰਨ ਨੂੰ ਪਿਆ।
ਅੱਛਾ ਜੀ, ਜਿਵੇਂ ਕਿ?
ਜੇ ਜਿਵੇਂ ਤੁਸੀਂ ਮੈਡੀ ਮੈਡੀਸਨਲ ਪਲਾਂਟ ਲਗਾ ਲਓ, ਮੈਡੀਕਲ ਪਲਾਂਟ, ਜਿੱਦਾਂ ਜੜੀ ਜੜੀ ਬੂਟੀਆਂ
ਅੱਛਾ ਅੱਛਾ ਜੀ, ਉਹ ਲਾ ਸਕਦੇ ਆ। ਹਾਂ, ਜੜੀ ਬੂਟੀ ਦਾ ਭਾਜੀ ਜੰਗਲ 'ਚ।
ਜੜੀ ਬੂਟੀਆਂ ਲਗਾਓ ਆਪਣਾ। ਤੁਸੀਂ ਇੱਥੇ ਆਪਣਾ ਮੁਰਗੀ ਫਾਰਮ ਖੋਲ੍ਹ ਸਕਦੇ ਹੋ, ਤੁਸੀਂ ਇੱਥੇ ਆਪਣਾ ਪਿੱਗ ਫਾਰਮ ਖੋਲ੍ਹ ਸਕਦੇ ਹੋ, ਬੱਕਰੀ ਪਾਲਣ ਕਰ ਸਕਦੇ ਹੋ, ਤੁਸੀਂ ਮਧੂ ਮੱਖੀ ਰੱਖ ਸਕਦੇ ਹੋ, ਤੁਸੀਂ ਆਪਣਾ ਡੇਅਰੀ ਫਾਰਮ ਖੋਲ੍ਹ ਸਕਦੇ ਹੋ।
ਅੱਛਾ ਜੀ। ਅੱਛਾ ਜੀ, ਕਾਫੀ ਓਪਰਚੁਨਿਟੀ ਬਹੁਤ ਆ।
ਕੀਤਾ ਕੀਤਾ ਇੱਥੇ ਬਹੁਤ ਕੁਛ ਜਾਂਦਾ।
ਅੱਛਾ ਜੀ,
ਫਿਰ ਜੰਗਲ ਦੇ ਵਿੱਚੋਂ ਵੀ ਦੇਖੋ, ਜੰਗਲ ਜਿਹੜਾ ਨਾ ਦੇਖੋ, ਜਿੱਦਾਂ ਹੁਣ ਸਾਡੀ ਦਾੜੀ ਦੇ ਵਾਲ ਵੱਧ ਜਾਂਦੇ ਆ, ਅਸੀਂ ਕਟਾਉਂਦੇ ਹੁੰਦੇ ਆ ਨਾ, ਉੱਦਾਂ ਹੀ ਜਿੱਦਾਂ ਹੁਣ ਮੰਨ ਲਓ ਵੀ ਬਾਂਸ ਹੈ ਸਾਡੇ ਕੋਲ, ਹੁਣ ਬਾਂਸ ਵੱਧ ਗਿਆ, ਇਹ ਫੁੱਲਣ ਲੱਗ ਪਿਆ, ਇਹਨੇ ਮਰ ਜਾਣਾ ਜੇ ਇਹਦੀ ਟਾਈਮ ਸਿਰ ਅਸੀਂ ਕਟਾਈ ਨਹੀਂ ਕੀਤੀ।
ਬਿਲਕੁਲ ਵੀਰੇ। ਹਾਂਜੀ, ਬਾਂਸ ਵੱਧ ਗਿਆ। ਹਾਂਜੀ, ਨਹੀਂ ਕੀਤੀ। ਅੱਛਾ ਜੀ,
ਇਹਦਾ ਇੱਕ ਟਾਈਮ 'ਤੇ ਜਾ ਕੇ ਇਹਦੀ ਕਟਾਈ ਵੀ ਕਰਨੀ ਪੈਣੀ ਸਾਨੂੰ। ਜੇ ਨਾ ਕਰਾਂਗੇ ਇਹਨੇ ਇੱਦਾਂ ਹੀ ਏਜਡ ਹੋ ਜਾਣਾ, ਬਰਬਾਦ ਹੋ ਜਾਣਾ।
ਬਿਲਕੁਲ ਕਰਨੀ ਪੈ, ਬਰਬਾਦ ਹੋ ਜਾਣਾ ਇਹਨੇ।
ਤਾਂ ਉਹਨੂੰ ਸਾਫ਼ ਕਰਨਾ ਵੀ ਬਹੁਤ ਜ਼ਰੂਰੀ, ਜਿੱਦਾਂ ਅਸੀਂ ਆਪਣੀ ਦਾੜੀ ਦੇ ਵਾਲ ਵੀ ਸਾਫ਼ ਕਰਦੇ ਹਾਂ।
ਬਿਲਕੁਲ ਜੀ,
ਮਤਲਬ ਇੱਕ ਟਾਈਮ ਟੂ ਟਾਈਮ ਕਿਸੇ ਚੀਜ਼ ਨੂੰ ਕੋਈ ਚੀਜ਼ ਕਰਨੀ ਪੈਂਦੀ ਹੈ ਤਾਂ ਕਰਨੀ ਹੀ ਪੈਂਦੀ ਹੈ।
ਕਰਨੀ ਪੈਂਦੀ ਆ,
ਉੱਦਾਂ ਹੀ ਇਹ ਜੰਗਲ ਹੈ, ਜਿਹੜਾ ਇੱਕ ਰੁੱਖ ਜਿਹੜਾ ਏਜਡ ਹੋ ਜਾਣਾ, ਜਿੱਦਾਂ ਹੁਣ ਮੰਨ ਲਓ ਇੱਕ ਅੰਬ ਲੈ ਲਓ, ਇੱਕ ਏਜ ਹੋ ਜਾਣੀ ਹੈ, ਇਹਨੇ ਸੁੱਕਣ ਲੱਗ ਪੈਣਾ।
ਸੁੱਕਣ ਲੱਗ ਪੈਣਾ। ਬਿਲਕੁਲ ਜੀ।
ਜਿੱਦਾਂ ਇਨਸਾਨ ਦੀ ਏਜ ਹੋ ਜਾਂਦੀ ਹੈ, ਇਨਸਾਨ।
ਭਾਜੀ ਜਿੱਦਾਂ ਹੁਣ ਲੋਕਾਂ ਨੇ ਜ਼ਮੀਨ ਲੈ ਲਈ ਆ ਇੱਥੇ, ਹਜ਼ਾਰਾਂ ਕਿੱਲੇ ਲਈ ਆ, ਲੋਕਾਂ ਨੂੰ ਦੁੱਖ ਤਾਂ ਹੋਊਗਾ ਕਿ ਅਸੀਂ ਆਪਣੀ ਜ਼ਮੀਨ ਕੌਡੀਆਂ ਭਾਅ ਵੇਚਤੇ।
ਹੂੰ ਬਿਲਕੁਲ ਬਿਲਕੁਲ, ਲੋਕ ਮੰਨਦੇ ਇਸ ਚੀਜ਼ ਨੂੰ, ਮੰਨਦੇ ਆ।
ਮੰਨਦੇ ਇਸ ਚੀਜ਼ ਨੂੰ ਲੋਕ?
ਅਸੀਂ ਅਸੀਂ ਸੁਣਦੇ ਹਾਂ, ਹੁਣ ਮੇਰੇ ਮੇਰੇ ਨਾਲ ਕੁਛ ਲੋਕ ਸਾਡੇ ਪਰਿਵਾਰ ਜੁੜੇ ਆ, ਦਿੱਲੀ ਰਹਿੰਦੇ ਆ ਉਹ, ਮਤਲਬ ਅੱਜ ਵੀ ਉਹਨਾਂ ਨੂੰ ਉਹਨਾਂ ਦੀ ਤਾਂਘ ਹੈਗੀ ਹੈ ਕਿ ਅਸੀਂ ਦੁਬਾਰਾ ਪਿੰਡ 'ਚ ਜਾ ਕੇ ਬਸੀਏ।
ਜੀ। ਅੱਛਾ ਜੀ। ਅੱਛਾ ਜੀ,
ਉਹ ਮਤਲਬ ਦਿੱਲੀ 'ਤੇ ਜਾ ਕੇ ਉਹਨਾਂ ਉਹਨਾਂ ਨੇ ਦੇਖ ਲਿਆ ਹੁਣ ਜੋ ਦੇਖਣਾ ਸੀ, ਉਹਨਾਂ ਨੇ ਇਹ ਚੀਜ਼ਾਂ ਦੇਖ ਲਈਆਂ ਵੀ ਅਸੀਂ ਕਿੰਨੇ ਪੋਲਿਊਟਡ ਏਰੀਏ 'ਚ ਰਹਿੰਦੇ ਹਾਂ।
ਬਿਲਕੁਲ ਜੀ। ਭਾਜੀ ਮੈਂ ਅੱਜ ਵੀ ਉੱਥੇ ਪਟਿਆਲਾ ਘੁੰਮਦਾ ਆ, ਉਸ ਬੰਦੇ ਨੇ ਉਹ ਉਸ ਬੰਦੇ ਕੋਲ ਦੋ ਸੌ ਕਨਾਲ ਜ਼ਮੀਨ ਵਾ, ਉਹ ਬੰਦਾ ਕਹਿ ਰਿਹਾ ਮੈਂ ਲੱਖ ਰੁਪਏ ਕਿੱਲਾ ਵੇਚਣੀ ਆ। ਮਤਲਬ ਲੋਕਾਂ ਦਾ ਦਿਮਾਗ 'ਚ ਹਜੇ ਤੱਕ, ਜਿਹੜੇ ਗਰੀਬ ਆ ਨਾ, ਜਿਹਨੂੰ ਰਾਤ ਨੂੰ ਰੋਟੀ ਨਹੀਂ ਜੁੜਦੀ, ਉਹ ਹਜੇ ਤੱਕ ਵੀ ਸੋਚੀ ਬੈਠੇ ਕਿ ਸ਼ਾ ਦੇ ਦੇਈਏ, ਸਾਡਾ ਰੋਟੀ ਪਾਣੀ ਪੱਕਾ ਹੋ ਜਾਊ ਇੱਥੇ।
ਹੂੰ ਦੇਖੋ, ਥੋੜ੍ਹੀ ਮੈਂਟੈਲਿਟੀ ਉੱਦਾਂ ਦੀ ਹੋ ਜਾਂਦੀ ਆ।
ਉੱਦਾਂ ਦੀ ਹੋ ਜਾਂਦੀ ਆ।
ਇੱਕ ਤੁਸੀਂ ਹਮੇਸ਼ਾ ਚੀਜ਼ ਨੂੰ ਨੋਟ ਕਰੋ, ਭੇਡ ਚਾਲ ਇੱਕ ਹੁੰਦੀ ਹੈ।
ਬਿਲਕੁਲ ਭਾਜੀ।
ਸਾਡੇ ਪੰਜਾਬ ਦੇ ਵਿੱਚ ਅਗਰ ਇੱਕ ਬੰਦੇ ਨੇ ਆਲੂ ਲਗਾਉਣਾ ਤਾਂ ਸਾਰੇ ਕਹਿੰਦੇ ਆਲੂ ਹੀ ਲਗਾਉਣਾ।
ਹਾਂ ਬਾਈ, ਇਹਦਾ ਰੇਟ ਵੱਧ ਗਿਆ ਆਲੂ ਦਾ।
ਜੇ ਇੱਥੇ ਬੋਲਿਆ ਵੀ ਕਿਸੇ ਨੇ ਪੰਜ ਸੱਤ ਬੰਦਿਆਂ ਨੇ ਜਿੱਦਾਂ ਲੱਖ ਰੁਪਏ ਦੇ ਹਿਸਾਬ ਨਾਲ ਵੇਚਤੀ, ਸਾਰਿਆਂ ਨੇ ਕਹਿਣਾ ਅਸੀਂ ਲੱਖ ਰੁਪਏ ਦੇ ਹਿਸਾਬ ਨਾਲ ਹੀ ਵੇਚਣੀ।
ਬਿਲਕੁਲ, ਚਾਹੇ ਉਹ ਲੱਖਾਂ ਦੀ ਹੋਵੇ, ਵੱਧ ਹੋਵੇ, ਵੱਧ ਵਾ ਜ਼ਮੀਨ, ਹਨਾ।
ਵੱਧ ਹੈ ਜੀ, ਵੱਧ। ਤੁਸੀਂ ਦੇਖੋ ਨਾ, ਇੱਥੇ ਸਾਡੇ ਪੰਜਾਬ ਦੇ ਵਿੱਚ ਇੱਕ ਪ੍ਰੋਜੈਕਟ ਆਇਆ ਜਿਹੜਾ ਜਾਪਾਨ ਪ੍ਰੋਜੈਕਟ ਦੇ ਨਾਮ ਨਾਲ ਫੇਮਸ ਹੋਇਆ, ਕੰਢੀ ਏਰੀਏ ਦੇ ਵਿੱਚ ਲੱਗਾ।
ਹਾਂਜੀ, ਠੀਕ ਹੈ ਜੀ। ਅੱਛਾ ਜੀ।
ਜਾਪਾਨ ਨੂੰ ਕੀ ਜ਼ਰੂਰਤ ਹੈ ਜੀ ਕਿ ਸਾਡੀ ਕੰਢੀ ਦੇ ਵਿੱਚ ਪੈਸਾ ਦੇ?
ਬਿਲਕੁਲ ਭਾਜੀ।
ਕਿਉਂ? ਕਿਉਂਕਿ ਆਕਸੀਜਨ।
ਬਿਲਕੁਲ।
ਉਹਨਾਂ ਕੋਲ ਪਹਾੜ ਨਹੀਂ ਹੈ। ਉਹ ਕਹਿੰਦੇ ਵੀ ਜਿਹੜੀ ਆਕਸੀਜਨ ਅਸੀਂ ਲੈਂਦੇ ਪਏ, ਹਿਮਾਲਿਆ ਤੋਂ ਲੈਂਦੇ ਪਏ ਹਾਂ।
ਬਿਲਕੁਲ ਜੀ।
ਉਹ ਉਹ ਦੇਖੋ, ਇੰਨੀ ਦੂਰ ਬੈਠੇ ਲੋਕ ਇਹ ਚੀਜ਼ ਸੋਚਦੇ ਪਏ।
ਭਾਜੀ, ਉਹਨੇ ਜ਼ਮੀਨ ਖਰੀ- ਜਾਪਾਨ ਨੇ ਜ਼ਮੀਨ ਖਰੀਦੀ ਵੇ?
ਖਰੀਦੀ ਨਹੀਂ, ਸਿਰਫ ਉਹਨੇ ਪੈਸਾ ਦਿੱਤਾ ਪ੍ਰੋਜੈਕਟ, ਮਤਲਬ ਇੱਥੇ ਤੁਸੀਂ ਰੁੱਖ ਲਗਾਓ ਹੋਰ।
ਹਾਂਜੀ। ਇੱਥੇ ਪ੍ਰੋਜੈਕਟ ਵਾਸਤੇ ਜਿਹੜੇ ਉਹ ਚਾਹੁੰਦੇ ਆ।
ਨਹੀਂ, ਜਿਹੜੇ ਨਹੀਂ ਚਾਹੁੰਦੇ, ਅੱਜ ਚੰਗੇ ਰੁੱਖ ਲਗਾਓ, ਕਿਉਂਕਿ ਇਹ ਰੁੱਖਾਂ ਨੇ ਸਾਨੂੰ ਆਕਸੀਜਨ ਦੇਣੀ ਹੈ।
ਹਾਂ। ਅੱਛਾ ਜੀ। ਬਿਲਕੁਲ ਭਾਜੀ।
ਆਲ ਓਵਰ ਜੇ ਦੇਖਿਆ ਜਾਏ ਤਾਂ ਹਿਮਾਲਿਆ ਜਿਹੜਾ ਬਹੁਤ ਜ਼ਿਆਦਾ ਆਕਸੀਜਨ ਐਕਸਪੋਰਟਰ ਹੈ।
ਬਿਲਕੁਲ ਭਾਜੀ।
ਹਿਮਾਲਿਆ ਨਾ ਹੋਵੇ ਤਾਂ ਮਤਲਬ ਦੁਨੀਆ ਦਾ ਬਹੁਤ ਜ਼ਿਆਦਾ ਪ੍ਰਤੀਸ਼ਤ ਹਿੱਸਾ ਜਿਹੜਾ ਆਕਸੀਜਨ ਤੋਂ ਰਹਿਤ ਹੋ ਜਾਣਾ।
ਰਹਿਤ ਹੋ ਜਾਵੇ। ਭਾਜੀ, ਆਪਣੇ ਕੰਢੇ ਨੂੰ ਕਿੰਨੀ ਸਹੂਲਤ ਆ ਯਾਰ, ਅਸੀਂ ਤਾਂ ਫਿਰ ਸਵਰਗ 'ਚ ਰਹਿੰਦੇ ਆ।
ਫਿਰ ਦੇਖੋ ਨਾ, ਉਹ ਲੋਕ ਕਿਉਂ ਦਿੰਦੇ ਪਏ ਆ?
ਹਾਂਜੀ।
ਇਸ ਕਰਕੇ ਉਹਨਾਂ ਉਹਨਾਂ ਦੇ ਵਿਜ਼ਨ ਕਿੱਥੇ ਹੈ?
ਇਸ ਕਰ
ਬਹੁਤ ਐਡਵਾਂਸ
ਐਡਵਾਂਸ ਆ, ਬਿਲਕੁਲ ਸਹੀ ਗੱਲ ਹੈ ਜੀ।
ਹੈ ਨਾ।
ਬਿਲਕੁਲ ਭਾਜੀ। ਦੋਸਤੋ, ਇਹ ਤੁਸੀਂ ਦੇਖ ਲਓ, ਇਹ ਇਹ ਪ੍ਰੋਬਲਮ ਆਇਆ, ਇਹ ਲੋਕਾਂ ਨੇ ਜਿਹੜਾ ਆਪਣੇ ਆਪ ਨਾਲ ਧੋਖਾ ਕੀਤਾ ਇਹਨਾਂ ਜ਼ਮੀਨਾਂ ਦਾ, ਵਪਾਰੀਆਂ ਨੇ ਧੋਖਾ ਕੀਤਾ ਪਹਿਲਾਂ ਤਾਂ ਲੋਕਾਂ ਨੂੰ ਪੈਸੇ ਦਾ ਲਾਲਚ ਦੇ ਕੇ। ਇਹ ਜੰਗਲ ਸਵਰਗ ਤੋਂ ਘੱਟ ਨਹੀਂ ਹੈਗੇ, ਜੰਗਲਾਂ 'ਚ ਬਹੁਤ ਕੁਛ ਵਾ। ਹਰੇਕ ਇੱਕ ਮੋੜ ਦੇ ਜੰਗਲ ਦੇ ਉੱਪਰ ਖੂਹ ਆ, ਜਿੱਦਾਂ ਕਿ ਪਿੱਛੇ ਆ ਇਹ ਖੂਹ, ਹਰੇਕ ਇੱਕ ਮੋੜ ਤੇ, ਹਰੇਕ ਇੱਕ ਥਾਂ ਤੇ ਖੂਹ ਲੱਗਾ ਹੋਇਆ ਆ। ਪਾਣੀ ਦਾ ਪੰਜ ਫੁੱਟ ਤੇ ਲੈਵਲ ਆ। ਇਹ ਕੰਪਨੀਆਂ ਨੂੰ ਦੀਦਾ ਆ ਪੰਜ ਫੁੱਟ ਤੇ ਪਾਣੀ, ਦਸ ਫੁੱਟ ਤੇ ਪਾਣੀ। ਕੰਪਨੀਆਂ ਤਾਂ ਲੈਂਦੀਆਂ, ਲੋਕਾਂ ਨੂੰ ਪਤਾ ਆ ਆਉਣ ਵਾਲੇ ਸਮੇਂ 'ਚ ਪਾਣੀ ਦੀ ਮਾਰ ਹੋਣੀ ਆ। ਬੇਨਤੀ ਆ, ਜ਼ਮੀਨਾਂ ਨਾ ਵੇਚੋ, ਲੱਖ ਰੁਪਏ ਛੱਡੋ, ਤੁਹਾਨੂੰ ਕੋਈ ਕਰੋੜ ਰੁਪਏ ਦਿੰਦਾ, ਤੁਸੀਂ ਜ਼ਮੀਨਾਂ ਤਾਂ ਨਾ ਵੇਚੋ, ਤੁਸੀਂ ਬਹੁਤ ਸਵਰਗ 'ਚ ਬੈਠੇ ਆ। ਕੰਢੀ ਏਰੀਏ ਨੂੰ ਬੇਨਤੀ ਆ, ਇਹ ਜ਼ਮੀਨਾਂ ਨਾ ਵੇਚੋ, ਬਾਹਰਲੇ ਬੰਦੇ ਆ ਕੇ ਤੁਹਾਡੇ ਤੇ ਇੱਥੇ ਕਬਜ਼ਾ ਕਰਨਗੇ। ਧੰਨਵਾਦ।